ਫਿਰ ਤੁਹਾਡਾ ਬੰਦਾ 10,000 ਰੁਪਇਆ ਕਿਉਂ ਮੰਗਣ ਡਿਆ?
ਕਿਸੇ ਨੇ ਕੋਈ ਪੈਸੇ ਨਹੀਂ।
ਫਿਰ ਤੁਸੀਂ ਅਮਨਦੀਪ ਦੇ ਬਾਹਰ ਕਿਉਂ ਗੱਡੀ ਖਲਾਰੀ? ਕਹਿੰਦਾ ਮੈਨੂੰ ਪੂਰਾ ਇਹਨਾਂ ਨੇ ਧਮਕਾਇਆ ਕਿ ਇੱਥੇ 10,000 ਰੁਪਇਆ ਦੇ ਦੇ, ਤੈਨੂੰ ਛੱਡ ਦਾਂਗੇ। ਔਰ ਇੱਕ ਅੱਧੀ ਚਪੇੜ ਵੀ ਮਾਰੀ ਆ। ਦੱਸੋ, ਇਹ ਬਦਮਾਸ਼ ਨੇ?
हाँ।
आपसे पैसों की मांग की गई है?
हाँ, 10,000 की।
किसने मांगे थे?
जिन्होंने गाड़ी रोकी थी, ये कहते ਇੱਥੇ ਹੀ ਮੁਕਾ ਦਈਏ। मैं कहा, ਮੈਂ ਕਾਹਦਾ ਮੁਕਾ ਦਈਏ, मेरे पास है ही कुछ नहीं।
ਆਂਦੇ ਸਾਨੂੰ ਕਹਿੰਦਾ, ਭਾਜੀ ਮੈਂ ਬੱਲੂ ਦੇ ਬੰਦੇ ਜੇ, ਬੱਲੂ ਨੂੰ ਜਾਣਦੇ ਹੋ ਤੁਸੀਂ? ਇਹਨੂੰ ਪੁੱਛੋ ਕਿਹੜਾ ਵਪਾਰੀ ਤੇਰਾ ਬੱਲੂ ਆ, ਜਿਹਦਾ ਨਾਂ ਲੈ ਕੇ ਸਾਨੂੰ ਕਹਿਣ ਡਿਆ। ਅਸੀਂ ਕਿਸੇ ਵਪਾਰੀ ਨੂੰ ਨਹੀਂ ਜਾਣਦੇ, ਮੈਂ ਇੱਕ ਸਮਾਜ ਸੇਵਕ ਆ ਨਾ, ਮੈਂ ਇਹ ਬੰਦਿਆਂ ਨੂੰ ਵੀ ਨਹੀਂ ਜਾਣਦਾ ਭਾਜੀ, ਇਹ ਆਟੋ ਵਾਲੇ ਕੌਣ ਨੇ? ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਅੰਮ੍ਰਿਤਸਰ ਤੋਂ ਇੱਕ ਸਮਾਜ ਸੇਵਕ ਹਾਂ। ਇਹ ਜਿਹੜਾ ਤੁਸੀਂ ਆਟੋ ਵੇਖਣ ਡਏ ਹੋ ਮਗਰ, ਇਹ ਇੱਕ ਫੇਰੀ ਲਾਉਂਦਾ ਬੰਦਾ, ਕਬਾੜ ਦਾ ਸਮਾਨ ਇਕੱਠਾ ਕਰਦਾ ਵਾ। ਇਹ ਕਬਾੜ ਦਾ ਸਮਾਨ ਇਕੱਠਾ ਕਰਕੇ ਕਿਰਾਏ ਤੇ ਆਟੋ ਕਰਕੇ ਕਿਤੇ ਤਲਾਨ ਚੱਲਾ ਸੀਗਾ। ਠੀਕ ਆ ਜੀ, ਆਹ ਜਿਹੜਾ ਬੰਦਾ ਤੁਸੀਂ ਮਗਰ ਵੇਖਣ ਡਏ, ਇਹਨੂੰ ਖਿਲਾਰ ਲਿਆ ਕਿ ਤੇਰੇ ਸਮਾਨ 'ਚ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਆ 1.5 ਟਨ ਤਾਂਬਾ ਵਾ। ਉਹ ਕਹਿੰਦਾ, ਜਨਾਬ ਮੇਰੇ ਟੈਂਪੂ 'ਚ ਇਦਾਂ ਦਾ ਕੁਛ ਨਹੀਂਗਾ, ਮਾੜਾ ਮੋਟਾ ਸਮਾਨ ਆ, ਤੁਸੀਂ ਚੈੱਕ ਕਰ ਲਓ। ਉਹਨੂੰ 22 ਨੰਬਰ ਫਾਟਕ ਤੋਂ ਉਹਨੇ ਖਿਲਾਰਿਆ ਵਾ, ਅਮਨਦੀਪ ਲਾਗੇ ਆ ਕੇ ਖਿਲਾਰ ਕੇ ਆਟੋ ਉਹਨੂੰ ਕਹਿੰਦਾ ਵਾ, ਇਦਾਂ ਵਾ, ਤੈਨੂੰ ਅਸੀਂ ਦਫ਼ਤਰ ਨਹੀਂ ਲੈ ਕੇ ਜਾਂਦੇ, ਤੂੰ ਨਾ ਸਾਨੂੰ 10,000 ਰੁਪਈਆ ਦੇ ਤੇ ਇੱਥੇ ਰਫਾ ਦਫਾ ਕਰ ਲਾ। ਉਹਨੇ ਇੰਨੀ ਦੇਰ 'ਚ ਕਿਸੇ ਹੋਰ ਨੇ ਸਾਡਾ ਨੰਬਰ ਦੇ ਦਿੱਤਾ ਕਿ ਭਾਈ ਕਿਸੇ ਨਾਲ ਧੱਕਾ ਹੁੰਦਾ, ਅਸੀਂ ਇੱਥੇ ਆਏ ਆ। ਅਸੀਂ ਉਹਨੂੰ ਕਹਿ ਰਹੇ ਕਿ ਜੇ ਸਮਾਨ 'ਚੋਂ 1.5 ਟਨ ਤਾਂਬਾ ਨਿਕਲਦਾ ਵਾ ਤੇ ਤੂੰ ਇਹਦਾ ਜੁਰਮਾਨਾ ਕਰ ਲਾ, ਨਹੀਂ ਤਾਂ ਕਿਸੇ ਨਾਲ ਨਜਾਇਜ਼ ਨਾ ਕਰ। ਭਾਜੀ, ਇਹ ਛੋਟੀਆਂ ਛੋਟੀਆਂ ਮੱਛੀਆਂ ਫੜ ਕੇ, ਆਟੋ ਫੜ ਕੇ, ਤੇ ਜਿਹੜੇ ਵੱਡੇ ਵੱਡੇ ਟਰੱਕ ਕਢਾਉਂਦੇ ਨੇ, ਸਾਨੂੰ ਸਭ ਪਤਾ। ਆਂਦੇ ਸਾਨੂੰ ਕਹਿੰਦਾ, ਭਾਜੀ ਮੈਂ ਬੱਲੂ ਦੇ ਬੰਦੇ ਜੇ, ਬੱਲੂ ਨੂੰ ਜਾਣਦੇ ਹੋ ਤੁਸੀਂ? ਇਹਨੂੰ ਪੁੱਛੋ ਕਿਹੜਾ ਵਪਾਰੀ ਤੇਰਾ ਬੱਲੂ ਆ, ਜਿਹਦਾ ਨਾਂ ਲੈ ਕੇ ਸਾਨੂੰ ਕਹਿਣ ਡਿਆ। ਅਸੀਂ ਕਿਸੇ ਵਪਾਰੀ ਨੂੰ ਨਹੀਂ ਜਾਣਦੇ, ਮੈਂ ਇੱਕ ਸਮਾਜ ਸੇਵਕ ਆ ਨਾ, ਮੈਂ ਇਹ ਬੰਦਿਆਂ ਨੂੰ ਵੀ ਨਹੀਂ ਜਾਣਦਾ ਭਾਜੀ, ਇਹ ਆਟੋ ਵਾਲੇ ਕੌਣ ਨੇ। ਇੱਕ ਸਿਰਫ ਇਨਸਾਨੀਅਤ ਦੇ ਨਾਤੇ ਖਲੋਤਾ, ਉਹ ਪੈਸੇ ਮੰਗਦਾ ਪਿਆ ਸੀ ਇਹਦੇ ਕੋਲ, ਉਹ ਡੱਕੇ ਆਪਾਂ। ਆਪਾਂ ਸੜਕ ਤੇ ਸਮਾਨ ਲਵਾਤਾ ਵਾ। ਇਹਨਾਂ ਨੇ ਜੇ 1.5 ਟਨ ਤਾਂਬਾ ਇਹਦੇ ਚੋਂ ਕੱਢ ਦੇਣ, ਅਸੀਂ ਜੁਰਮਾਨਾ ਮੈਂ ਆਪਣੇ ਪੱਲੋਂ ਦੇਵਾਂਗਾ, ਗਰੀਬ ਬੰਦੇ ਨੂੰ ਨਹੀਂ ਦੇਣ ਦੇਵਾਂਗਾ। ਕੱਢਣ ਤੇ ਸਹੀ 1.5 ਟਨ ਤਾਂਬਾ ਕਿਹੜਾ ਹੈਗਾ। ਪਬਲਿਕ ਦੇ ਸਾਹਮਣੇ ਚੈੱਕ ਕਰਨ ਕਿ ਕੀ ਇਹਦੇ ਚ 2 ਨੰਬਰ ਦਾ ਸਮਾਨ ਆ।
ਇਨਫੋਰਮੇਸ਼ਨ ਜਿਹੜੇ ਦਿੰਦੇ ਆ, ਆਪ ਉਹ ਟਰੱਕਾਂ ਦੇ ਟਰੱਕ ਕਢਾਉਂਦੇ ਮਾਲਾਂ ਦੇ ਨਾਲ।
ਇਹ ਸਾਰਾ ਸਮਾਨ ਖੋਲਤਾ ਵਾ, ਸਾਨੂੰ 1.5 ਟਨ ਤਾਂਬਾ ਵਿਖਾਣ।
ਬੋਰੇ ਪਾੜ ਕੇ ਲੁੱਟਦੇ, ਬੋਰੇ ਪਾੜ ਕੇ ਲੁੱਟਦੇ।
ਕੀ ਹੋਇਆ, ਹੋਇਆ ਕੀ ਆ?
ਹਾਂਜੀ, ਕੀ ਨਾਂ ਜੀ ਤੁਹਾਡਾ?
मेरा अवधेश कुमार।
ਆਟੋ ਤੁਹਾਡਾ ਹੈ ਜੀ?
हाँ जी।
ਕੀ ਹੋਇਆ ਜੀ, ਤੁਹਾਨੂੰ ਕਿਉਂ ਖਿਲਾਰਿਆ ਗਿਆ?
ये खालसा कॉलेज के मेरी गाड़ी के ਮਗਰ आके कहते मुझे इन्फॉर्म, इनने गाड़ी रोक ली। मैंने कहा हाँ जी। कहते ਤੁਹਾਡੀ ਗੱਡੀ में ਕੀ ਲੱਦਿਆ? मैंने कहा स्टील है, सिल्वर है। तो कहते मुझे इन्फॉर्मेशन मिली है स्टील सिल्वर के ਥੱਲੇ 1.5 टन तांबा लोड है। तो मैंने कहा सर ऐसा तो कुछ नहीं है। ये कहते कोई नहीं, साहब के पास चलो। ये इनने मोबाइल भी मेरा ले लिया। कहते साहब के पास चलो, साहब ने चेक करना, ਜੇ ਨਹੀਂ ਨਿਕਲਿਆ ਤੁਹਾਡੀ ਗੱਡੀ ਵਾਪਸ कर देंगे। ਤੇ ਮੈਂ ਇਹਨਾਂ ਦੇ ਕੋਲ ਗੱਡੀ ले आए। अब ये कह रहे दफ्तर चलो, दफ्तर ਤੇ ਮੈਂ ਇਹਨਾਂ ਕੇ ਸਾਹਮਣੇ ਚੈੱਕ ਕਰਾਤੀ ਗੱਡੀ।
ਔਰ ਉਹ ਕੀ ਕਹਿੰਦਾ ਹੈ ਤੁਹਾਨੂੰ?
पैसों की क्या मांग की गई?
हाँ।
आपसे पैसों की मांग की गई है?
हाँ, 10,000 की।
किसने मांगे थे?
जो जिन्होंने गाड़ी रोकी थी, जो कहते थे मुका दिए। मैं कहा मैं कादा मुका दिए, मेरे पास है ही कुछ नहीं, मेरे पास 1.5 टन तांबा है ही नहीं, मैं कादा मुकाना
अभी कुछ निकला आपकी गाड़ी से?
ਭਾਈ ਸਾਰਾ ਸਮਾਨ ਇੱਥੇ ਖੋਲਤਾ।
नहीं है ही नहीं, सामने है, सब लोगों के सामने है। ये निकला वो तो हम कुछ दे दें।
ਭਾਈ, ਸਾਰਾ ਸਮਾਨ ਇੱਥੇ ਖੋਲਤਾ ਡੇਢ ਟਨ। ਭਾਜੀ, ਤੁਸੀਂ ਪੈਸੇ ਕਿਉਂ ਮੰਗਦੇ ਜੇ?
ਤੁਸੀਂ ਫਾਲਤੂ ਨਾ ਬੋਲੋ, ਪੈਸੇ ਕੋ ਮੰਗੇ ਹੁਣ ਤੋਂ?
ਨਹੀਂ, ਇਹ ਚਪੇੜਾ ਕਿਹਨੇ ਮਾਰੀ ਹੈ ਸਰ?
ਆਹ ਵਾਲੇ ਬੰਦੇ ਨੇ।
ਆ ਮੁੰਡੇ ਨੇ ਚਪੇੜਾਂ ਮਾਰੀਆਂ ਵਾਲੇ, ਮੋਬਾਈਲ ਵੀ ਖੋਇਆ ਉਹਨੇ।
ਉਹਦਾ ਮੋਬਾਈਲ ਵੀ ਖੋਹ ਲਿਆ ਨੇ।
ਇਹ ਕੌਣ ਹੈਗੇ ਨੇ?
ਇਹ ਆਪਣਾ ਭਾਈ I card ਵੀ ਨਹੀਂ ਦਿਖਾਉਣ ਦਿਆ।
ਪਤਾ ਨਹੀਂ ਕੌਣ ਹੈ ਜੀ। ਨਾ ਡੰਡੀ ਕਾਰਡ ਮੰਗਿਆ ਨੇ, ਡੰਡੀ ਇਹਨੂੰ ਕੋ ਵਿਖਾ ਆਪਣਾ ਡੰਡੀ ਕਾਰਡ, ਟੈਕਸ ਦਾ ਹੈਗਾ ਵੀ ਬੰਦਾ ਕਿ ਨਹੀਂ। ਪ੍ਰੈਸ ਮੰਗੇ ਇਹਦੇ ਕੋਲ ਡੰਡੀ ਕਾਰਡ, ਪੁੱਛੋ ਪੁੱਛੋ
ਭਾਜੀ, ਇੱਕ ਚੀਜ਼ ਦੱਸੋ, ਜੇ ਖਾਲਸਾ ਕਾਲਜ ਲਾਗੋਂ ਉਹਨੂੰ ਫੜਿਆ ਤਾਂ ਸਿੱਧਾ ਤੁਸੀਂ ਦਫ਼ਤਰ ਲੈ ਕੇ ਜਾਓ। ਅਮਨਦੀਪ ਦੇ ਬਾਹਰ ਖਿਲਾਰ ਕੇ ਕਿਹੜੀ ਸੈਟਿੰਗ ਬਣਦੀ?
ਇਹ ਡੰਡੀ ਕਾਰਡ ਤੇ ਪੁੱਛੋ,
ਉਹਦਾ ਮੋਬਾਈਲ ਵੀ ਖੋਹ ਲਿਆ। ਅਸੀਂ ਜਦੋਂ ਪੁੱਛਿਆ, ਭਾਈ ਆਪਣਾ ਆਇਡੈਂਟੀ ਕਾਰਡ ਵਿਖਾਓ, ਕਹਿੰਦੇ ਮੈਂ ਨਹੀਂ ਵਿਖਾਣਾ। ਉਹਨੂੰ ਜਦੋਂ ਮਾੜੇ ਬੰਦੇ ਨੇ ਪੁੱਛਿਆ, ਕਹਿੰਦਾ ਮੈਨੂੰ ਪੂਰਾ ਇਹਨਾਂ ਨੇ ਧਮਕਾਇਆ ਕਿ ਇੱਥੇ 10,000 ਰੁਪਇਆ ਦੇ ਦੇ, ਤੈਨੂੰ ਛੱਡ ਦਾਂਗੇ। ਔਰ ਇੱਕ ਅੱਧੀ ਚਪੇੜ ਵੀ ਮਾਰੀ ਆ। ਦੱਸੋ, ਇਹ ਬਦਮਾਸ਼ ਨੇ? ਵੱਡੇ ਵੱਡੇ ਟਰੱਕ ਨਿਕਲਦੇ, ਉਹ ਨਹੀਂ ਵਿਕਦੇ ਇਹਨਾਂ ਨੂੰ।
ਸਦਰ ਥਾਣੇ ਦੇ ਕੋਲ ਤੇ ਉੱਥੇ ਬੰਦੇ ਇਕੱਠੇ ਕਰ ਲਏ ਉਹਨਾਂ ਤੇ ਮਾਲ ਲਵਾਤਾ ਉਹਨਾਂ ਨੇ।
ਪੁੱਛੋ। ਨਹੀਂ ਕਹੀ ਇਹ ਗੱਲ, ਨਹੀਂ ਕਹੀ, ਦੱਸੋ, ਪੁੱਛੋ। ਉਹ ਸਾਬਤ ਕਰੋ ਨਾ ਜਿੰਨੇ ਤੁਹਾਨੂੰ ਆਪਾਂ ਤੇ ਸ਼ਰੇਆਮ ਜਨਤਾ ਸਾਹਮਣੇ ਸਭ ਕੁਝ ਨੰਗਾ ਕਰਤਾ, ਵੇਖੋ ਚੈੱਕ ਕਰੋ।
ਭਾਈ, ਗੱਡੀ ਸਾਰੀ ਤੁਹਾਨੂੰ ਲੱਦਤੀ ਆ, ਪ੍ਰੈਸ ਇੱਥੇ ਆ, ਪਬਲਿਕ ਇੱਥੇ, ਸਾਨੂੰ 1.5 ਟਨ ਤਾਂਬਾ ਕੱਢ ਦੋ। ਅਸੀਂ ਕਦੋਂ ਕਹਿੰਦੇ ਆ? ਜੇ ਉਹਦੇ ਗੱਡੀ ਦੇ 1.5 ਟਨ ਤਾਂਬਾ ਨਿਕਲਦਾ, ਉਹਦੇ ਤੇ ਪਰਚਾ ਵੀ ਦਿਓ, ਉਹਨੂੰ ਅਰੈਸਟ ਵੀ ਕਰੋ।
ਨਾਲੇ ਕੋਈ ਯਾਰ ਤਾਂ ਨਾ ਨਿਕਲੇ। ਭਾਜੀ, ਮੇਰੀ ਗੱਲ ਸੁਣੋ, ਤਾਂਬਾ ਨਾ ਵੀ ਨਿਕਲੇ ਤੇ ਜਿਹੜਾ ਵੀ ਮਾਲ ਇੱਥੇ ਨਿਕਲਦਾ, ਟੈਕਸ ਤੇ ਉਹਦੇ ਤੇ ਵੀ ਉਹਨਾਂ ਹੀ ਨੇ।
ਹਾਂਜੀ ਭਾਈ, ਫਿਰ ਤੁਹਾਡਾ ਬੰਦਾ 10,000 ਰੁਪਇਆ ਕਿਉਂ ਮੰਗਣ ਦਾ?
ਯਾਰ ਵੇਖੋ, ਉਹ ਕਿਸੇ ਨੇ ਕੋਈ ਪੈਸਾ ਨਹੀਂ ਮੰਗਿਆ ਔਰ ਤੁਸੀਂ ਐਵੇਂ ਆਪਣੇ ਇਲਜ਼ਾਮ ਨਾਲ ਚਲਾਈ ਜਾਂਦੇ ਤੇ ਇੱਥੇ ਅਸੀਂ ਗੱਡੀ ਖਿਲਾਰ ਨਹੀਂ ਸਕਦੇ?
ਫਿਰ ਤੁਸੀਂ ਅਮਨਦੀਪ ਦੇ ਬਾਹਰ ਕਿਉਂ ਗੱਡੀ ਖਿਲਾਰੀ? ਤੁਸੀਂ ਅਮਨਦੀਪ ਦੇ ਬਾਹਰ ਗੱਡੀ ਕਿਉਂ ਖਿਲਾਰੀ? ਭਾਜੀ ਲੈ,
ਤੁਸੀਂ ਖਿਲਾਰੀ ਆ
ਜੋ ਫੜੀ ਭਾਈ ਖਾਲਸਾ
ਖਾਲਸਾ ਵਾਲੇ ਤੋਂ ਗੱਡੀ ਫੜੀ ਆ, ਅਮਨਦੀਪ ਦੇ ਬਾਹਰ ਉਹਨੂੰ ਚਾਹ ਪਾਣੀ ਪਿਲਾ ਰਹੇ ਹੋ।
ਗੱਡੀ, ਤੁਸੀਂ ਫੜੀ ਆ ਤੇ ਤੁਸੀਂ ਲਿਆ ਕੇ ਖਿਲਾਰੀ ਆ ਹੈਂ। ਗੱਡੀ ਖਿਲਾਰੀ ਤੇ ਬੰਦੇ ਤੁਸੀਂ ਇਕੱਠੇ ਕਰਕੇ ਤੁਸੀਂ ਇੱਥੇ ਆ ਕੇ ਗੱਡੀ
ਰਾਹ 'ਚ ਗੱਡੀ ਖਿਲਾਰ ਕੇ ਸੈਟਿੰਗ ਹੁੰਦੀ।
ਨਹੀਂ
ਖਿਲਾਰੀ, ਆਪਾਂ ਨਹੀਂ ਖਿਲਾਰੀ।
ਹਾਂ, ਆਹੀ ਕਿਉਂ
ਨਹੀਂ, ਵੇਖੋ ਆਪਾਂ ਗਲਤ
ਆਹ
ਖਿਲਾਰੀ?
ਗੱਲ ਨਹੀਂ ਕਰਨੀ। ਵੇਖੋ
ਗੱਡੀ ਤੁਸੀਂ ਖਿਲਾਰੀ ਆ
ਲੈ,
ਸਰਦਾਰ ਜੀ,
ਭਾਜੀ,
ਸਾਨੂੰ ਤਾਂ ਸੱਬਣਾ ਨਾ ਗੱਡੀ ਇੱਥੇ ਖਲੋਤੀ ਆ।
ਆਪਾਂ ਅੱਛਾ ਤੁਸੀਂ ਨਹੀਂ ਆਏ ਗੱਡੀ ਤੇ, ਨਹੀਂ ਗੱਡੀ ਰੋਕੀ।
ਆ ਗੱਡੀ ਤਾਂ ਮੈਂ ਆਪਣੀ ਗੱਡੀ ਤੇ ਆਉਂਗਾ।
ਆਪਾਂ ਗਲਤ ਗੱਲ ਨਹੀਂ ਕਰਨੀ, ਆਪਾਂ ਸਰਦਾਰ ਬੰਦੇ ਜੇ, ਤੁਸੀਂ ਰੱਬ ਨੂੰ ਮੰਨਣ ਵਾਲੇ, ਆਪਾਂ ਰੱਬ ਨੂੰ ਮੰਨਣ ਵਾਲੇ ਬੰਦੇ ਜੇ ਤੁਸੀਂ।
ਭਾਜੀ, ਕੈਮਰਾ ਚੈੱਕ ਕਰ ਲਓ, ਇਹ ਸਾਹਿਬ ਬਾਅਦ ਚ ਆਇਆ ਸਗੋਂ।
ਗੱਡੀ ਗੱਡੀ ਹੈਗੀ, ਗੱਡੀ ਤੁਸੀਂ ਰੋਕੀ ਆ, ਤੁਸੀਂ ਆਸੇ ਪਾਸੇ ਆ ਕੇ ਖੜੇ ਹੋਏ ਜੇ।
ਉਹ ਗੱਲ ਕਰੋ ਜਿਹੜੀ ਜਾਇਜ਼ ਹੈ। ਉਹ ਨਹੀਂ ਨਹੀਂ ਨਹੀਂ, ਉਹ ਜਿਹੜੀ ਗੱਲ ਸਹੀ ਆ ਉਹ ਕਰੋ।
ਤੁਸੀਂ ਅਸੀਂ ਆ ਮੈਂ ਆਪਣੀ ਗੱਡੀ ਰੋਕੀ, ਮੈਂ ਆਟੋ 'ਚ ਥੋੜੀ ਬਹਿ ਕੇ ਜਾਣਾ।
ਤੁਸੀਂ ਸਰਦਾਰ ਬੰਦੇ ਜੇ, ਵੇਖੋ ਰੱਬ ਨੂੰ ਜਾਨ ਦੇਣੀ ਆਪਾਂ।
ਹਾਂ, ਰੱਬ ਨੂੰ ਜਾਣਨ ਨੂੰ ਮੈਂ ਸਹੀ ਗੱਲ ਹੀ ਕਰਨ ਡਿਆ,
ਸਰ, ਇਹ ਗੱਡੀ ਕੀ ਨਿਕਲਿਆ?
ਗੱਡੀ ਚੋਂ ਨਿਕਲਿਆ ਕੀ ਦੱਸੋ?
ਸਰ ਆਪਾਂ
ਸਹੀ ਗੱਲ ਹੀ ਕਰਨ ਡਿਆ।
1.5 ਟਨ ਤਾਂਬਾ
ਗੱਡੀ ਕੀ ਨਿਕਲਿਆ?
ਆਹ ਸਾਰਾ ਟੈਕਸ ਭਲੀ ਆ, ਸਾਰਾ ਟੈਕਸ ਭਲੀ ਆ।
ਨਿਕਲਿਆ। ਉਹ ਭਾਈ, ਤਾਂਬੇ ਦੀ ਗੱਲ ਕਰੋ, ਤੁਸੀਂ ਕਰੋ ਚਲਾਨ, ਤੁਸੀਂ
ਸਰ, ਸਰ, ਇਹ ਗੱਡੀ ਚੋਂ ਕੀ ਨਿਕਲਿਆ?
ਤੇ ਮੈਂ ਤਾਂ ਕੀਤਾ ਵਾ, ਮੈਂ ਤਾਂ ਕਰਤਾ
ਤਾਂਬੇ ਦੀ ਦੱਸੋ।
ਸਰ,
ਚਲਾਣਾ
ਕਰਤਾ, ਫਿਰ ਤੁਹਾਨੂੰ ਕਾਹਦੀ ਪ੍ਰੋਬਲਮ?
ਸਰ,
ਜਾਣ ਦੋ।
ਤੇ ਫਿਰ ਸਾਨੂੰ ਲੈ ਕੇ ਜਾਣ ਦੋ ਨਾ,
ਸਰ, ਇਹ ਗੱਡੀ ਚੋਂ ਕੀ ਨਿਕਲਿਆ?
ਕਿਉਂ? ਉਹ ਤੁਹਾਡਾ ਬੰਦਾ,
ਤੇ ਜਾ ਕੇ ਜੁਰਮਾਨਾ ਨਹੀਂ ਲਾਉਣਾ ਪੈਂਦਾ।
ਇਹ ਇਹ ਚਲਾਨ ਕਰਨਾ ਹੀ ਖਾਲਸਾ ਉਹ ਹੀ ਕਰਦੇ, ਇੱਥੇ ਉਹ ਕੀਤਾ
ਮੈਂ ਕਹਿੰਦਾ ਭਾਈ, ਇੱਕ ਮਿੰਟ, ਇੱਕ ਮਿੰਟ,
ਸਰ, ਸਰ,
ਆ ਕੇ
ਖਾਲਸਾ ਕਾਲਜ।
ਉਹ ਸਰ, ਇਹ ਗੱਡੀ ਚੋਂ ਕੀ ਨਿਕਲਿਆ?
ਨਜਾਇਜ਼ ਮੌਕੇ ਤੇ ਚਲਾਨ ਹੁੰਦਾ ਚਲਾਨ
ਸਰ, ਇਹ ਗੱਡੀ ਚੋਂ ਕੀ ਨਿਕਲਿਆ?
ਕਰਤਾ 22 ਨੰਬਰ ਫਾਟਕ ਦਾ ਚਲਾਨ,
ਲੈ।
ਸਰ, ਇਹ ਗੱਡੀ ਚੋਂ ਕੀ ਨਿਕਲਿਆ?
ਮੈਂ 22 ਨੰਬਰ ਫਾਟਕ ਦਾ ਚਲਾਨ ਭਾਜੀ ਕਰਤਾ ਵਾ।
ਇੱਕ ਮਿੰਟ, ਆ ਵੇਖੋ, ਆ ਹੁਣ ਸੁਣ, ਇੱਕ ਮਿੰਟ ਭਾਈ, ਆ ਸੁਣ ਲਓ, ਚਲਾਨ ਹੁਣੇ ਭਰਿਆ।
ਆਪਾਂ ਲੋਕੇਸ਼ਨ ਇੱਥੋਂ ਦੀ ਪਾਓ ਨਾ, ਲੋਕੇਸ਼ਨ ਇੱਥੋਂ ਦੀ ਪਾਓ, ਇੱਥੋਂ ਦੀ ਪਾਓ, ਦੱਸੋ। ਹਾਂ,
ਕਹਿੰਦਾ ਮੈਂ 22 ਨੰਬਰ ਫਾਟਕ ਦਾ ਚਲਾਨ ਕਰਤਾ।
ਭਾਜੀ, ਚਲਾਨ ਅਸੀਂ ਭਰ ਕੇ ਤੇ ਗੱਡੀ ਦਫ਼ਤਰ ਲੈ ਕੇ ਜਾਂਦੇ ਨਿਊ ਅੰਮ੍ਰਿਤਸਰ।
ਭਾਜੀ, ਹੁਣੇ ਭਰਿਆ, ਹੁਣੇ ਭਰਿਆ।
ਉਹ ਗੱਡੀ ਅਸੀਂ ਨਿਊ ਅੰਮ੍ਰਿਤਸਰ ਦਫ਼ਤਰ ਲੈ ਕੇ ਜਾਂਦੇ ਆ, ਚਲਾਨ ਭਰਿਆ ਪਿਆ ਗੱਡੀ 'ਚ।
ਕਿਹਦਾ ਭਰਿਆ ਚਲਾਨ? ਚਲਾਨ ਕਿਹਦਾ ਭਰਿਆ? ਕਿਹਦਾ ਭਰਿਆ? ਹੁਣੇ ਭਰਿਆ ਤੁਸੀਂ ਕੈਮਰੇ ਉੱਤੇ ਭਾਈ, ਪ੍ਰੈਸ ਦੇ ਸਾਹਮਣੇ ਗੱਡੀ ਜਿਨ੍ਹਾਂ ਨੇ ਚਲਾਨ ਭਰਿਆ ਅਮਨਦੀਪ ਦੇ ਬਾਹਰ ਗੱਡੀ ਫੜੀ ਖਾਲਸਾ ਵਾਲੇ ਦੇ ਬਾਹਰ।
ਆਹੋ, ਤੁਸੀਂ ਇਹ ਨਹੀਂ ਗੱਲ ਹੈਗੀ, ਤੁਸੀਂ ਉਹਦੇ ਕੋਲ ਆਈਡੀ ਮੰਗਣ ਦੇ ਆ, ਉਹਦੀ ਆਈਡੀ ਮੰਗਣ ਕਰਦੀ ਸਾਰੀ ਥਾਣੇ ਵਾਲੇ ਨੂੰ।
ਤੁਸੀਂ ਆਪਣੇ ਬੰਦੇ ਨੇ ਕੀ ਕਾਰਵਾਈ ਕਰਦੇ? ਤੁਹਾਡੇ ਬੰਦੇ ਨੇ ਪੈਸੇ ਮੰਗੇ। ਉਹ ਭਾਜੀ, ਗੱਲ ਤਾਂ ਸੁਣੋ, ਭੱਜਣ ਕਿਉਂ ਦੇ ਜੇ?
ਇੱਧਰ ਆਓ, ਇੱਧਰ ਆਓ ਡੀਓ ਸਾਹਿਬ, ਇੱਧਰ ਆਓ, ਭੱਜਣ ਕੋ ਜੇ ਇੱਧਰ ਆਓ ਹੁਣ।
ਆਪਣੇ ਬੰਦੇ ਨੇ ਵੀ ਕਾਰਵਾਈ ਕਰ।
ਤੁਸੀਂ ਦੇਖ ਸਕਦੇ ਹੋ ਆ
ਉਹ ਪੈਸੇ ਮੰਗਦਾ ਵਾ ਸਾਲੇ।
ਪੈਸੇ ਮੰਗਦਾ ਉਹ
ਕਰਪਸ਼ਨ ਦਾ ਤੁਸੀਂ ਕਰਦੇ ਜੇ, ਗਰੀਬ ਬੰਦਾ ਤੁਸੀਂ ਤੰਗ ਕਰਦੇ ਜੇ, ਵੱਡੇ ਵੱਡੇ ਤੁਸੀਂ ਮਗਰਮੱਛ ਛੱਡ ਦਿੰਦੇ ਹੋ।
ਭਾਈ, ਉਹਨਾਂ ਕੋਲ ਡੰਡੀ ਕਾਰਡ ਤੇ ਮੰਗੋ, ਪ੍ਰੈਸ ਦਾ ਹੈਗਾ ਉਹ ਹੈਗਾ ਵੀ ਕਿ ਨਹੀਂ ਆਉਂਦਾ।
ਲਾਲਾ ਬੈਟਰੀ ਸਕ੍ਰੈਪ ਹੈ, ਸਾਰਿਆਂ ਦੇ 18% ਟੈਕਸ ਆ। ਇਹ ਫਿਲਹਾਲ ਨਿਕਲਿਆ।
ਅੱਛਾ ਜੀ। ਨਹੀਂ ਤੇ ਤੁਸੀਂ ਤਾਂਬੇ ਦੀ ਵੀ ਕੋਈ ਚੀਜ਼ ਪਈ
ਤਾਂਬੇ ਦੀ ਹੋਊ ਤੇ ਖੋਲ ਕੇ ਪਤਾ ਲੱਗਦਾ ਕਿੰਨਾ ਹੈਗਾ ਉਹਦੇ ਵਿੱਚ।
ਉਹ ਭਾਈ, ਇੱਥੇ ਖੋਲ ਦਿੰਦੇ ਆ।
ਵੱਖਰੀਆਂ ਨੇ।
ਆਪਾਂ ਇੱਥੇ ਸਾਨੂੰ ਸਾਰੇ ਬੋਰੇ ਬੋਰੇ ਪਾਲ ਯਾਰ, ਬੋਰੇ
ਯਾਰ, ਜਿਹੜਾ ਮਰਜ਼ੀ ਬੋਰਾ ਪਾ, ਜਿਹੜੀ ਚੀਜ਼ ਸਾਰੀ ਹੈ ਨਾ, ਸਾਰਿਆਂ ਤੇ 18% ਟੈਕਸ ਆ, ਜਿਹੜੀ ਵੀ ਹੈਗੀ।
ਆਪਾਂ ਟੈਕਸ ਭਰਨ ਨੂੰ ਤਿਆਰ ਹੈ। ਆਪਾਂ ਇਹਨਾਂ ਨੇ ਗੱਡੀ ਰੋਕੀ 1.5 ਟਨ ਇਨਫੋਰਮੇਸ਼ਨ ਕੋਪਰ ਤੇ, ਇਹਨਾਂ ਨੇ ਮੂੰਹੋਂ ਕਿਹਾ 1.5 ਟਨ ਕੋਪਰ ਆ, ਉਹ ਐਨਕ ਵਾਲੇ ਬੰਦੇ ਨੇ ਉਹਨੇ।
ਤੁਹਾਡੇ ਕੋਲ ਨਹੀਂ ਪਹੁੰਚ ਗਏ? ਕੋਈ ਮੋਬਾਈਲ ਖੋਇਆ? ਇੱਕ ਮਿੰਟ।
ਹੈਗੇ ਨਹੀਂ ਮੌਕੇ ਤੇ ਆਹ ਗੱਡੀ ਉਹਨੇ ਫੜੀ ਭਾਈ, ਮੌਕੇ ਤੇ ਭਾਈ ਤੇ ਹੁਣੇ ਆਏ ਆ।
ਫਿਰ ਆ ਕੱਲਾ ਬੰਦਾ ਗੱਡੀ ਖਲਾਰਨ ਦਿਆ, ਬੰਦੇ ਨੂੰ ਡਰਾਉਣ ਦਿਆ, ਉਹਨੂੰ ਚਪੇੜ ਮਾਰੀ, ਉਹਦਾ ਮੋਬਾਈਲ ਖੋਇਆ, ਉਹਨੂੰ ਅਮਨਦੀਪ ਦੇ ਬਾਹਰ ਜਾ ਕੇ ਕਹਿੰਦਾ 10,000 ਰੁਪਇਆ ਦੇ ਦੇ, ਤੈਨੂੰ ਜਾਣ ਦਾਂਗਾ। ਜਦੋਂ ਉਹਨੇ 10,000 ਨਹੀਂ ਦਿੱਤਾ ਤਾਂ ਆਪਣਾ ਸਟਾਂਪ ਲਾ ਲਿਆ। ਸਾਨੂੰ 1.5 ਟਨ ਤਾਂਬਾ ਤੇ ਵਿਖਾਓ।